ਮਿੱਤਰੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਚਲੋ ਭਾਈ ਨੂੰ ਅਸੀਂ ਚੱਲੇ ਆ ਮਾੜਾ ਜਿਹਾ ਸ਼ਹਿਰ ਨੂੰ ਭਾਈ ਦੇ ਕੱਪੜੇ ਕੁੱਪੜੇ ਲੈਣ। ਪਹਿਲਾਂ ਵੀ ਗਏ ਸੀਗੇ, ਉਦੋਂ ਤਾਂ ਮੀਂਹ ਪੈਂਦਾ ਸੀ।
ਸਵੇਰ ਦੇ ਜਾਈ ਜਾਂਦੇ ਆ।
ਸਵੇਰ ਦੇ ਜਾਈ ਜਾਂਦੇ ਭਾਜੀ ਹੁਣੀ ਤਾਂ ਜਾਈ ਜਾਂਦੇ। ਮੈਂ ਭਾਜੀ ਨਾਲ ਇੱਕ ਵਾਰੀ ਗਿਆ ਸੀ ਸਵੇਰੇ, ਮੀਂਹ ਬਹੁਤ ਪੈਂਦਾ ਸੀ ਉਦੋਂ ਤਾਂ। ਆ ਦੇਖੋ ਮਿੱਤਰੋ, Punjab 'ਚ ਬਹੁਤ ਮੀਂਹ, ਹੜ੍ਹ ਹੂੜ ਬਹੁਤ ਆਏ ਆ।
ਪਾਣੀ ਦਿਖਾ।
ਪਾਣੀ ਦੇਖੋ ਖੇਤਾਂ 'ਚ ਕਿੱਦਾਂ ਭਰਿਆ ਪਿਆ। ਸਾਡਾ ਏਰੀਆ ਹਜੇ ਉੱਚਾ ਆ ਮਿੱਤਰੋ, ਸਾਡਾ ਏਰੀਆ ਬਹੁਤ ਉੱਚਾ ਆ ਬਾਕੀ ਏਰੀਆ ਨਾਲੋਂ, ਤਾਂ ਵੀ ਸਾਡੇ ਏਰੀਆ 'ਚ ਪਾਣੀ ਖੜ ਗਿਆ ਆ ਕੇ। ਬਾਕੀ ਏਰੀਆ 'ਚ ਤਾਂ ਬਹੁਤ ਮਾੜਾ ਹਾਲ ਹੋਇਆ ਆ। ਜੇ ਕੋਈ ਸਾਡੀ ਵੀਡੀਓ ਦੇਖਦਾ, ਸਰਕਾਰ ਸਰਕੂਰ ਵੱਲੋਂ ਕੋਈ ਦੇਖਦਾ ਆ, ਤਾਂ ਸਾਰੇ ਕਿਸਾਨਾਂ ਭਰਾਵਾਂ ਦੀ ਜ਼ਰੂਰ ਹੈਲਪ ਕੀਤੀ ਜਾਵੇ, ਹੈ ਨਾ ਭਾਜੀ?
ਸਹੀ ਗੱਲ ਆ, ਬਹੁਤ ਜ਼ਰੂਰਤ ਆ ਵੀ।
ਬਹੁਤ ਜ਼ਰੂਰਤ ਆ ਮਿੱਤਰੋ ਕਿਸਾਨਾਂ ਨੂੰ ਇਸ ਟਾਈਮ Punjab ਨੂੰ ਬਾਕੀ ਲੋਕਾਂ ਦੀ, ਪਰ ਕੋਈ ਖੜਦਾ ਨਹੀਂ। Punjab ਹਰੇਕ ਜਗ੍ਹਾ ਸਾਰਿਆਂ ਨਾਲ ਖੜ ਜਾਂਦਾ। ਬਾਕੀ ਮਿਲਦੇ ਆ ਸ਼ਹਿਰ ਸ਼ੂਰ ਜਾ ਕੇ ਸਾਨੂੰ ਮਿੱਤਰੋ। ਭਾਜੀ ਦੇ ਭਾਜੀ ਦੀ ਭੈਣ ਦਾ ਵਿਆਹ ਆ, ਭਾਜੀ ਦੀ ਭੈਣ ਦਾ ਵਿਆਹ ਆ ਗਿਆ ਮਿੱਤਰੋ, ਵਧਾਈਆਂ ਦੇ ਦਿਓ ਭਾਜੀ ਨੂੰ।
ਬਾਕੀ ਬਾਬਾ ਸੁੱਖ ਰੱਖੇ, ਹੁਣ ਨਾ ਮੀਂਹ ਪਵੇ।
ਤੇ ਮਾੜੇ ਜਿਹੇ ਕੱਪੜੇ ਲੈਣ ਚੱਲੇ ਆ ਭਾਜੀ ਨਾਲ, ਮਿਲਦੇ ਆ ਸਾਨੂੰ ਦੁਕਾਨ ਤੇ ਜਾ ਕੇ। ਕੱਪੜੇ ਲੈ ਲਏ ਆ ਮਿੱਤਰੋ ਭਾਜੀ ਨੇ ਤੇ ਚੱਲੇ ਆ ਹੁਣ। ਚੱਲੀਏ ਪਿੰਡ ਨੂੰ ਭਾਜੀ? ਪਿੰਡ ਨੂੰ ਚੱਲੇ ਆ ਹੁਣ ਆਪਾਂ। ਮੌਸਮ ਬਾਕੀ ਮਿੱਤਰੋ, ਮੌਸਮ ਦਾ ਚਲੋ ਛੱਡੋ, ਮੀਂਹ ਬਹੁਤ ਪੈ ਗਿਆ, ਨੁਕਸਾਨ ਬਹੁਤ ਹੋ ਗਿਆ Punjab ਵਿੱਚ। ਬਹੁਤ ਲੋਕਾਂ ਦੇ ਨਾ ਘਰ ਘੁਰ ਵੀ ਟੁੱਟ ਗਏ ਆ, ਕਈ ਲੋਕਾਂ ਦੀਆਂ ਪਸ਼ੂ, ਜਿੱਦਾਂ ਕਈ ਲੋਕਾਂ ਦੇ ਪਸ਼ੂ ਰੁੜ ਗਏ, ਕਈ ਲੋਕ ਇਹ ਰੁੜ ਗਏ ਕਈ ਪਾਸੇ ਦਾ ਨਾ ਭਾਜੀ, ਬਹੁਤ ਨੁਕਸਾਨ ਹੋਇਆ ਸਾਡੇ Punjab ਵਿੱਚ। ਬਾਕੀ ਮਿੱਤਰੋ ਇਹੀ ਆ ਹੁਣ, ਜਲਦੀ ਜਲਦੀ ਮੀਂਹ ਮੂੰਹ ਹਟਣ, ਧੁੱਪਾਂ ਲੱਗਣ, ਸਾਰਾ ਕੁਝ ਠੀਕ ਹੋਵੇ ਪਹਿਲਾਂ ਵਾਂਗੂ। ਕਾਫੀ ਲੈ ਲਈ ਆ ਮਿੱਤਰੋ ਤੇ ਚੱਲੇ ਆ ਹੁਣ ਪਿੰਡ ਨੂੰ, ਮਿਲਦੇ ਆ ਸਾਨੂੰ ਪਿੰਡ ਜਾ ਕੇ। ਪਿੰਡ ਆ ਗਿਆ ਸੀ ਮਿੱਤਰੋ ਤੇ ਚੱਲੇ ਆ ਹੁਣ ਖੂਹ ਨੂੰ। ਆ ਵੀ ਟੱਕਰਿਆ ਪਰ ਮੇਰਾ ਖੜੇ ਕਰਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਮੈਂ ਸਤਿ ਸ੍ਰੀ ਅਕਾਲ। ਬਾਕੀ ਮਿੱਤਰੋ ਮਿਲਦੇ ਆ ਹੁਣ ਤੁਹਾਨੂੰ ਖੂਹ ਤੇ। ਚੱਲੇ ਆ ਮਾੜਾ ਜਿਹਾ ਗੇੜਾ ਗੂੜਾ ਮਾਰਿਆ ਜੀ, ਜਾਣਾ ਚਾਹੀਦਾ ਕਹਿੰਦੇ। ਮੈਂ ਕਿਹਾ ਵਧੀਆ ਵਧੀਆ,
ਕਹਿੰਦੇ ਆ ਬਜ਼ੁਰਗ ਕਹਿੰਦੇ।
ਮੈਂ ਖੂਹ ਨੂੰ ਜਾਣਾ ਚਾਹੀਦਾ ਆਪਣੇ।
ਅੱਛਾ ਅੱਛਾ।
ਚੱਲੀਏ ਹੁਣ ਮਿੱਤਰੋ ਖੂਹ ਨੂੰ।
ਹਾਂ, ਕਰਦੇ ਆ
ਬਾਕੀ ਮਿੱਤਰੋ ਮੀਂਹ ਹਟਦਾ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆ, ਫੇਰ ਮੈਨੂੰ ਲੱਗਦਾ ਪੈ ਜਾਣਾ।
ਹਲੇ ਬਾਜੀਆਂ ਖਾਣੀਆਂ ਦਿਖਾ ਉੱਧਰ। ਅਰਬਨ ਸਟੇਟ ਚੱਲੀਏ,
ਖੂਹ ਤੇ ਆ ਗਿਆ ਮਿੱਤਰੋ। ਅਰਬਨ ਸਟੇਟ ਜਾਣਾ, ਅਰਬਨ ਸਟੇਟ ਚੱਲ ਜਾਣਾ।
ਤੇਲ ਪਾ ਕੇ ਆਉਂਦੇ।
ਤੇਲ ਪਵਾ ਕੇ ਜਾਣੇ ਆ। ਤੇਲ ਪਵਾਉਣ ਨਹੀਂ ਜਾਣਾ ਇਹਨੇ, ਗਲਤ ਕੰਮ ਕਰਦਾ ਮਿੱਤਰੋ।
ਆ ਗਿਆ ਖੂਹ ਤੇ, ਤੇ ਪੰਜ ਦਸ ਮਿੰਟ ਬਹਿੰਦੇ ਆ, ਫਿਰ ਚੱਲਦੇ ਆ ਘਰ ਨੂੰ। ਹੋਰ ਤਾਂ ਆਪਾਂ ਇੱਥੇ ਕੀ ਕਰਨਾ, ਗੇੜਾ ਗੂੜਾ ਮਾਰਨਾ ਚਾਹੀਦਾ।
ਟਰੈਕਟਰ ਲੈ ਕੇ ਚੱਲੀਏ।
ਟਰੈਕਟਰ ਲੈ ਜਾਈਏ, ਇੱਥੇ ਮਾਰਦੀ ਆ ਕੰਧ ਕੁੰਧ ਚ ਕਿਤੇ। ਹੋਰ ਫੇਰ ਸੱਟਿਆ ਆ, ਟੋਪੀ ਟੋਪੀ ਲਈ ਆ, ਬੜਾ ਅੱਜ ਦਾ ਤਿਆਰ ਹੋਇਆ ਹੈ, ਬਲੈਤੀਆ ਬਣਿਆ ਬੜਾ।
ਬਲੈਰੀ ਆ ਉਹਨੇ
ਹੱਥ ਕਰਾਉਂਦਾ ਮਿੱਤਰ ਇਹਦੀ ਪੂਰੀ।
ਆ ਸਵਾਰੀ ਆ ਫੋਰਚੂਨਰ।
ਕਾ ਸਾਨੂੰ ਹੀ ਭੌਂਕਦੇ ਰਹਿੰਦੇ ਆ ਇਹ, ਚੁੱਪ ਕਰ ਜਾਓ।
ਇਹ ਨਮਕ ਨਮਕ ਏਦਾਂ ਹੀ ਬੋਲਤਾ, ਆਪੇ ਬੋਲੀ ਲਿਆ ਕਰ ਬੜੀ।
ਮੈਂ ਆ ਮਿੱਤਰੋ ਫੇਰ ਦੁਬਾਰਾ ਸ਼ਹਿਰ ਨੂੰ ਹੌਲੀ ਪਿੱਛੋਂ ਲੰਡਾ ਆਇਆ ਮਿੱਤਰੋ ਇਹ, ਐਵੇਂ ਤੇ ਛਿੱਟੇ ਪਾ ਲੈਣੇ ਆ। ਚੱਲੇ ਆ ਮਾੜੀ ਜਿਹੀ ਗੇੜੀ ਗੂੜੀ ਮਾਰਨ ਨੂੰ, ਮੁੰਡਾ ਕਹਿੰਦਾ, ਮੈਂ ਕਿਹਾ ਇੱਧਰ ਤੇ ਜਾਣਾ ਆਪਾਂ।
ਕਰੀਏ ਤੇਜ਼। ਉਹ ਗੇੜੇ ਨਹੀਂ, ਤੇਲ ਪਾਉਣ ਚੱਲੇ ਆ ਆਪਾਂ।
ਤੇਲ ਤੂਲ ਕੁਛ ਨਹੀਂ ਪਵਾਉਣਾ, ਇਹ ਤੁਹਾਨੂੰ ਦਿਖਾਉਣਾ ਮਿੱਤਰੋ ਮੈਂ।
ਆ ਦੇਖ ਲਿਓ ਤੁਸੀਂ ਆਪ ਦੇਖਿਓ, ਤੇਲ ਪਵਾਉਣਾ ਸੀ।
ਦੇਖ ਲਿਓ, ਦੇਖ ਲਿਓ, ਦੇਖ ਲਿਓ। ਤੇਲ ਪਵਾ ਕੇ ਇਹਨੇ ਜਾਣਾ ਕਿੱਧਰ ਨੂੰ ਇਹ ਵੀ ਦੇਖ ਲਿਓ।
ਉਹ ਫਿਰ ਆਪਾਂ ਇੱਧਰ ਆਰਾਮ ਨਾਲ ਜਾਵਾਂਗੇ ਨਾ ਘੁੰਮ ਕੇ।
ਆ ਦੇਖਿਆ ਮਿੱਤਰੋ, ਆ ਗਿਆ ਨਾ ਲੈਣ।
ਇਧਰੋਂ ਲੋਕੀ ਬਹੁਤ ਘੁੰਮਦੇ ਆ, ਇੱਧਰ ਚੰਗਾ ਨਹੀਂ ਲੱਗਦਾ।
ਚਲੋ ਮਿੱਤਰੋ ਫਿਰ ਮਿਲਦੇ ਆ ਹੁਣ, ਮਾੜੀ ਜਿਹੀ ਗੇੜੀ ਵੀ ਮਾਰਨੀ ਚਾਹੀਦੀ ਆ।
ਨਹੀਂ ਆਉਣ ਲੱਗ
ਕਹਿੰਦੇ ਮੁੰਡਾ ਤੇਲ ਪਵਾਉਣ ਲੱਗਾ ਹੈ। ਤੇਲ ਪਵਾ ਲਿਆ ਮਿੱਤਰੋ, ਚੱਲੇ ਆ ਹੁਣ। ਜਿਹੜਾ ਤੁਹਾਨੂੰ ਕਿਹਾ ਸੀ ਨਾ ਕੰਮ, ਇਹ ਹਟਣਾ ਨਹੀਂ ਇਹਨੇ, ਜਦ ਤੱਕ ਇਹਦੀ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ ਨਾ, ਇਹਨੇ ਨਹੀਂ ਹਟਣਾ।
ਉਹ ਭਰਾਵਾ
ਮਾਰੋ ਇਹਦੀ ਛਾਤੀ 'ਚ ਕੋਈ ਲੱਤਾਂ। ਤੇ ਮਿੱਤਰੋ ਮੈਂ ਆਇਆ ਸੀਗਾ ਮਾੜਾ ਜਿਹਾ ਇੱਧਰ ਗੇੜੀ ਮਾਰਨ ਅਰਬਨ ਸਟੇਟ, ਤੇ ਮੈਂ ਆਪਣਾ ਤੁਹਾਨੂੰ ਪੁਰਾਣਾ ਸਕੂਲ ਦਿਖਾਉਣਾ ਅੱਜ, ਜਿੱਥੇ ਅਸੀਂ ਪੜ੍ਹੇ ਆ ਛੋਟੇ ਹੁੰਦੇ, ਤੁਹਾਨੂੰ ਦਿਖਾਉਣਾ ਮੈਂ।
ਵਾਂਦੇ ਆ
ਆਹ ਆ ਮਿੱਤਰੋ ਮੇਰਾ ਪੁਰਾਣਾ ਸਕੂਲ, ਦੇਖੋ ਇੱਥੇ ਪੜ੍ਹਿਆ ਮਿੱਤਰੋ ਮੈਂ ਛੋਟਾ ਹੁੰਦਾ, ਬਹੁਤ ਚਪੇੜਾਂ ਖਾਧੀਆਂ ਇੱਥੋਂ ਮੈਂ।
ਗੋਹੇ ਫੂਲ ਬਣਾ
ਆਹ ਮੇਰੇ ਦੋਸਤ ਦੋਸਤ ਵੀ।
ਸਾਨੂੰ ਕਹਾਣੀ ਪਤਾ ਰਾਮ
ਆਹ ਦੇਖੋ ਮਿੱਤਰੋ, ਆਹ ਦੇਖੋ ਪਾਣੀ ਕਿੰਨਾ ਖੜਾ ਮੋਰੇ।
ਘੁੰਮਦੇ,
ਉੱਧਰ ਨਹੀਂ ਜਾਣਾ, ਇੱਧਰ ਦੀ ਕੱਢ, ਮੈਨੂੰ ਰਾਹ ਪਤਾ ਇੱਧਰ ਦੀ। ਹਾਂ ਬਾ ਠੀਕ ਆ, ਇੱਧਰ ਦੀ ਜਾਣਾ ਸੀ, ਉੱਧਰ ਨਹੀਂ ਜਾਣਾ ਮਿੱਤਰੋ।
ਮੈਨੂੰ ਵੀ ਪਤਾ ਹੀ ਆ।
ਨਹੀਂ ਟਲਿਆ ਮੁੰਡਾ, ਕਹਿੰਦਾ ਜਾਣਾ ਤਾਂ ਇੱਧਰ ਦੀ ਜਾਣਾ, ਨਹੀਂ ਤਾਂ ਮੈਂ ਕਹਿੰਦਾ ਜਾਣਾ ਹੀ ਨਹੀਂ।
ਹਾਂ,
ਨਾ ਪਾਣੀ ਤੇ ਜ਼ਰੂਰ ਲਿਆਉਣਾ ਇਹਨੇ ਮਿੱਤਰੋ। ਆਪ ਤਾਂ ਮੂਹਰੇ ਬੈਠਾ ਆ।
ਮੈਂ ਵੀ ਗਿੱਲਾ ਹੀ ਆ ਭਰਾਵਾ। ਚੱਲ ਹੁਣ ਚਲੋ
ਆਹ ਕੀ ਕੀ ਮਿਲਿਆ ਤੈਨੂੰ ਆਹ ਕੰਮ ਕਰਕੇ? ਦੇਖੋ ਮਿੱਤਰੋ, ਇਹ ਆ ਫਗਵਾੜੇ ਦੇ ਹਾਲ, ਜਿਹੜਾ ਉੱਚਾ ਏਰੀਆ ਆ। ਬਾਕੀ ਆ ਪਿੱਛੇ ਪਾਣੀ ਪਾਣੀ ਪਾ ਦੇਣਾ ਇਹਨੇ। ਇਹ ਹਜੇ ਪਤਾ ਨਹੀਂ ਕੀ ਜਿਹੜੇ ਵਿਚਾਰੇ ਏਰੀਆ ਨੀਵੇਂ ਉਧਰ ਕੀ ਹਾਲ ਹੋਇਆ ਹੋਊਗਾ ਨਾ। ਆ ਦੇਖੋ ਤਾਂ ਇਹ ਗੱਲ ਹੈ,
ਇੱਕ ਦੂਰ ਹੋ, ਇੱਕ ਦੂਰ ਹੋ। ਚੱਲ
ਹੌਲੀ ਆਇਆ ਭਾਜੀ, ਪਾਣੀ ਪਾਤਾ। ਚਲ ਕੋਈ ਨਹੀਂ, ਗਰੀਬ ਬੰਦਿਆਂ ਦੇ ਇਦਾਂ ਹੀ ਹੁੰਦਾ ਮਿੱਤਰੋ, ਗੱਡੀ ਵਾਲੇ ਪਾਣੀ ਪਾ ਜਾਂਦੇ ਆ, ਸਾਡੇ ਵਰਗੇ ਵਿਚਾਰੇ ਕੱਪੜੇ ਸੁਕਾਉਂਦੇ ਰਹਿ ਜਾਂਦੇ ਆ।
ਝੋਨਾ ਆ।
ਆਹ ਦੇਖੋ ਮਿੱਤਰੋ, ਨਿਆਣੇ ਖੱਪ ਕਰਦੇ ਆ ਉਹਦੇ। ਉਹ ਟਾਈਮ ਆ ਉਹਨਾਂ ਦਾ, ਸਾਡਾ ਲੰਘ ਗਿਆ ਉਹ ਵਾਲਾ ਟਾਈਮ, ਹੁਣ ਸਾਨੂੰ ਮਜਬੂਰੀਆਂ ਆ ਗਈਆਂ ਸਾਡੇ ਸਿਰ। ਉਹ ਭਰਾਵਾ
ਕਿਆ ਵਾ,
ਚਲੋ ਘਰੇ ਆਏ ਸੀ, ਫੋਨ ਡਾਊਨ ਹੋ ਰਿਹਾ ਸੀ, ਚਾਰਜ ਕਰਨ ਆਏ ਸੀ। ਸੀ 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 ਹੋਈ ਜਾਂਦਾ ਆ, ਤੇ ਬਲੌਗ ਅੱਜ ਬਣਿਆ ਨਹੀਂ। ਹੁਣ ਮੈਂ ਕਿਹਾ ਚਲੋ ਮਾੜਾ ਮੋਟਾ ਘੁੰਮ ਫਿਰ ਲਈਏ, ਥੋੜਾ ਜਿਹਾ ਬਲੌਗ ਬਣਾ ਲਈਏ। ਮਨੀ ਕੋ ਚੱਲਦੇ ਆ ਹਨਾ, ਮਨੀ ਕੋ ਚੱਲਦੇ ਆ, Order ਉਡਰ ਦਿਖਾਉਣੇ ਸਾਨੂੰ ਉੱਥੇ ਲੱਗੇ ਹੋ।
let's go.
ਆਇਆ ਬੱਲੇ, ਲੈ ਆਪਣਾ ਮੋਟਰਸਾਈਕਲ,
ਆ ਬੱਲੇ ਆਇਆ, ਇੱਥੇ ਹੀ ਆਇਆ।
ਸਕੂਟਰੀ ਮੈਂ ਆ ਤੇ ਆਇਆ, ਬਹਿ ਜਾ, ਆ ਜਾ ਨਾਲੇ ਆ ਜਾ, ਨਾਲੇ ਬਹਿ ਜਾ ਸਾਡੇ ਵਾਲੇ।
ਉਹ ਚਲੋ ਜੀ ਮੋੜੋ ਮਿੱਤਰੋ। ਬਾਹਰ ਨਾ ਬੇਕਾਰ ਇੱਥੇ ਨਿੱਕੇ ਜਿਹੇ ਤਾਂ ਤੇਰੇ ਪੈ ਰਿਹਾ ਮੈਂ ਕੀ। ਬਾਕੀ ਮਿੱਤਰੋ ਚੱਲਦੇ ਆ ਮਨੀ ਕੋ, ਬਹਿ ਆਈਏ ਮਨੀ ਕੋ ਵੀ ਪੰਜ ਦਸ ਮਿੰਟ ਬੈਠ ਆਈਏ। ਮਨੀ ਕੋ ਚੱਲਦੇ ਆ, ਪਹਿਲਾਂ ਗੇੜੀ ਲਾ ਆਈਏ ਫੇਰ ਚੱਲਦੇ ਆ ਮਨੀ ਕੋ। ਹਨੇਰਾ ਬਹੁਤ ਹੋ ਗਿਆ, ਹਨੇਰਾ ਮਿੱਤਰੋ ਦੇਖੋ ਕਹਿੰਦਾ ਚੈੱਕ ਕਰੋ, ਹਨੇਰਾ ਪਿੰਡ ਵਿੱਚ ਹੋ ਗਿਆ। ਇਧਰ ਮੋਟਰਸਾਈਕਲ ਮੋਡੀਫਾਈ, ਇਹਦਾ ਮੋਟਰਸਾਈਕਲ ਆ ਮਿੱਤਰੋ, ਮੈਂ ਆਪਣੇ ਵਾਲਾ ਕੱਢਦਾ ਨਹੀਂ ਹੈਗਾ ਇੰਨਾ।
ਬਲੈਕ ਆਊਟ ਹੋਇਆ
ਕੋਈ ਨਹੀਂ ਕੱਢਾਂਗੇ ਮੌਕੇ ਤੇ ਕੱਢਾਂਗੇ, ਬਾਕੀ ਦੇਖਦੇ ਆ ਤੁਹਾਨੂੰ ਦੱਸਾਂਗੇ ਜਿੱਦਾਂ ਵੀ ਹੋਇਆ।
ਮੌਕੇ ਤੇ। ਕੱਲ ਕੱਟਿਆ ਲਓ।
ਇੱਕ ਥੋੜੀ ਜਿਹੀ ਸਲਾਹ ਚੇਂਜ ਹੁੰਦੀ ਆ ਤੁਹਾਨੂੰ ਵੀ ਮੈਂ ਦੱਸੂਗਾ, ਪਰ ਉਹ ਹਜੇ ਨਹੀਂ ਦੱਸਣਾ, ਬਾਅਦ ਚ ਦੱਸਾਂਗੇ ਥੋੜੇ ਦਿਨਾਂ ਤੱਕ।
ਹਾਂ,
ਕੰਡਾ ਕੰਡੀ ਕੱਢੇ ਦੇ ਆ ਮਿੱਤਰੋ। ਅੱਜ ਨਾਈ ਵੀ ਬੰਦ ਕਰ ਗਿਆ, ਕੱਲ੍ਹ ਨੂੰ ਵਾਲ ਵੂਲ ਕਟਾਉਣੇ ਆ ਮਿੱਤਰੋ। ਮੈਂ ਕੱਲ੍ਹ ਨੂੰ ਕਟਾਈਏ ਕਿ ਸੀਤੇ ਭਾਈ ਦੀ ਭੈਣ ਦਾ ਵਿਆਹ ਆ ਮਿੱਤਰੋ, ਆਪਣੀ ਵੀ ਭੈਣ ਹੀ ਆ, ਤਾਂ ਜਾਣਾ ਫਿਰ ਵਿਆਹ ਤੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵਿਆਹ ਵੂ ਐਨ ਤਿਆਰੀਆਂ ਵੀ ਕਰਾਉਣਾ, ਵਿਆਹ ਦੀਆਂ ਤਿਆਰੀਆਂ ਵੀ ਕਰਾਉਣੀਆਂ, ਉਹ ਵੀ ਦਿਖਾਉਣਾ ਆ।
ਉਦੋਂ ਕਟਾਣੇ ਆ। ਤਿਆਰੀਆਂ ਵੀ ਕਰਾਈ ਦੀਆਂ ਹੁੰਦੀਆਂ ਨਾ ਫੇਰ, ਘਰੇ ਬਹਿ ਕੇ ਕਰਾਉਂਦਾ
ਕੱਪੜੇ ਕੱਪੜੇ ਵੀ ਭਾਜੀ ਦੇ ਨਾਲ ਜਾ ਕੇ ਐਨ ਆਪਾਂ ਲੈ ਕੇ ਆਉਣੇ ਆ, ਪਤਾ ਲੱਗ ਜਾਵੇ ਸਾਰਾ ਕੁਛ, ਥੋੜੀ ਜਿਹੀ ਨੌਲੇਜ ਮਿਲ ਜਾਂਦੀ ਇਸ ਚੀਜ਼ ਦੀ।
ਐਨ।
ਹਜੇ ਮੈਂ ਨਿਆਣਾ ਆ ਮਿੱਤਰੋ, ਤਾਂ ਆਹ ਬਕਵਾਸ ਕਰਦਾ ਮਿੱਤਰੋ ਇਹ ਬਾਇਆ ਦੇਖੋ।
ਮਿੱਤਰੋ ਮਿੱਤਰੋ ਮਿੱਤਰੋ,
ਚਲ ਕੋਈ ਨਹੀਂ, ਬਾਕੀ ਸਪੋਰਟ ਕਰੋ ਮਿੱਤਰੋ, ਥੋੜੀ ਜਿਹੀ ਸਾਡੀ ਸਪੋਰਟ ਦੀ ਲੋੜ ਆ।
ਹਾਂ,
ਫਿਰ ਇਹ ਮਿੱਤਰੋ ਕੁਛ ਬਣਨਾ ਆ, ਇੱਦਾਂ ਨਹੀਂ ਕੁਛ ਹੋਣਾ, ਦੋ ਤਿੰਨ ਸੌ ਵਿਊ ਨਾਲ ਨਹੀਂ ਕੁਛ ਹੋਣਾ। ਕਿ ਅਸੀਂ ਤਾਂ ਲੱਗੇ ਰਵਾਂਗੇ ਸਾਲ ਇੱਕ, ਭਾਵੇਂ ਵੀਡੀਓ ਬਣਾਉਣੀ ਪਵੇ।
ਪੰਜ ਮਿਲੀਅਨ ਕਰ ਦੋ ਸਿੱਧਾ ਹੀ, ਪੰਜ ਮਿਲੀਅਨ।
ਹਾਂ ਪੰਜ ਮਿਲੀਅਨ ਕਰ ਦੋ ਸੌਰਵ ਜੋਸ਼ੀ ਵਾਂਗੂ।
ਹਾਂ, ਹੋਰ
ਆ ਗੁੱਚੀ ਕਰੀ ਜਾਂਦਾ ਮਿੱਤਰੋ, ਇਹਨੂੰ ਆਪਣੇ ਯਕੀਨ ਨਹੀਂ ਹੈਗਾ, ਇੱਕ ਦਿਨ ਇਹੀ ਗੁੱਚੀ ਇਹਨੂੰ ਦਿਖਾਵਾਂਗੇ, ਕੋਈ ਨਹੀਂ ਹਨਾ ਬਈ, ਗੱਟੂ ਦਿਖਾਵਾਂਗੇ।
ਗੱਟੂ ਦਿਖਾਵਾਂਗੇ ਆਪਾਂ। ਹਾਂ
ਚਲੋ ਕੋਈ ਨਹੀਂ, ਮਾਰਦੇ ਹਾਂ ਹੁਣ ਪਿੰਡ ਦੀ ਗੇੜੀ ਗੂੜੀ।
ਹਾਂ,
ਬਾਕੀ ਮਿਲਦੇ ਆ ਫਿਰ ਤੁਹਾਨੂੰ ਮਨੀ ਕੋ ਜਾ ਕੇ ਮਿਲਦੇ ਆ ਹੁਣ ਸਿੱਧਾ ਗੇੜੀ ਮਾਰ ਕੇ।
ਕੁੱਤੇ ਏਦਾਂ ਹੀ ਘੁੰਮਦੇ ਰਹਿੰਦੇ।
ਮਿੱਤਰੋ ਗੇੜੀਆਂ ਗੂੜੀਆਂ ਲਾਉਂਦੇ ਸੀ, ਮੈਂ ਚਾਰ ਕੁ ਗੱਲਾਂ ਹੋਈਆਂ, ਬਹੁਤ ਹਾਸੇ ਆ ਗਈਆਂ। ਇਹਦੇ ਨਾਲ ਵਿਚਾਰੇ ਨਾਲ ਮਾੜੀ ਹੋ ਗਈ ਤੇ ਇਹਦੇ ਨਾਲ ਵੀ ਮਾੜੀ ਹੋ ਗਈ, ਮਾੜੀ ਮੇਰੇ ਨਾਲ ਮੇਰੇ ਨਾਲ ਤਾਂ ਚਲੋ ਨਹੀਂ ਹੋਈ।
ਹਾਂ, ਮੇਰੇ ਨਾਲ ਕਿਹੜੀ ਮਾੜੀ ਹੋ ਗਈ ਭਰਾਵਾ।
ਦਸਾਂਝਾ ਕੀ ਹੋਇਆ ਦੱਸਾਂ ਹੁਣ ਮਿੱਤਰੋ, ਦਸਾਂਝਾ ਇਹ ਗਿਆ ਸੀ ਤਾਂ ਕਰਕੇ।
ਤਾਂ ਚੰਡਾ ਨਾ ਖਾਲੀ ਮੇਰੇ ਤੋਂ।
ਹਾਂਜੀ ਦੇਖਦੇ ਸੀ ਭਾਈ ਹੁਣੀ, ਕੋਈ ਨਹੀਂ ਚਲੋ ਹੱਸਦੇ ਹੁੰਦੇ। ਹਾਂ ਕੀ ਹੋਇਆ? ਹਾਂ ਮਿੱਤਰੋ ਕਿਸੇ ਨੇ ਫੂਡ ਖਰਾਬ ਕਰ ਦਿੱਤਾ ਰਾਹ ਵਿੱਚ।
ਦਾਲ ਡੁੱਲ ਗਈ। ਉਹ ਦਾਲ ਆ ਖੁਸਰਾ ਮੂੰਗੀ
ਸੁਸਰਾ ਮੂੰਗੀ, ਸੁਸਰਾ ਮੂੰਗੀ ਕਿਹੜੀ ਹੁੰਦੀ ਦਾਲ?
ਮੂੰਗੀ।
ਮੂੰਗੀ ਮਸਰਾ ਦੀ ਸੁਣਿਆ। ਚਲੋ ਅਸੀਂ ਗੱਲ ਕਰਦੇ ਸੀ ਸਕੂਟਰ ਦੀ ਮੋਡੀਫਿਕੇਸ਼ਨ ਕਰਾਉਣੀ ਆ ਸਕੂਟਰ ਦੀ।
ਹਾਂ
ਕਹਿੰਦਾ ਪਿੱਛੇ ਟਾਇਰ ਬੜਾ ਪਾ ਦੇ, ਪਿੱਛੇ ਛੋਟਾ ਪਾ ਦੇ, ਦੋ ਹੀ ਪਿੱਛੇ ਪਾ ਦੇ, ਅੱਗੇ ਮਾਮਾ ਅੱਗੇ ਉਹ ਬਿਨਾਂ ਟਾਇਰਾਂ ਤੋਂ ਚੱਲਣੀ ਆ ਉਹ।
ਹਾਂ, ਦੋ ਹੀ ਇਕੱਠੇ ਹੀ ਪਾ ਦੇ ਕਹਿੰਦਾ। ਅੱਗੇ ਕੀ ਰੱਖਣਾ?
ਇਹ ਮਿੱਤਰੋ ਨਵੇਂ ਹੀ ਸਾਡੇ ਪੈਣ ਦੇ।
ਹਾਂ, ਏਦਾਂ ਚੱਕ ਕੇ ਚਲਾਉਣੀ ਉੱਤੇ ਨੂੰ।
ਇੱਧਰ ਕੀ ਦੇਖਦਾ? ਉੱਪਰ ਤਾਂ ਕੁਛ ਵੀ ਨਹੀਂ ਹੈਗਾ। ਇੱਧਰ ਦੇਖ ਭਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਹੱਥ ਜੋੜ ਕੇ। ਹਾਂ ਇੱਦਾਂ ਭਾਈ ਹੁਣੀ ਆਏ ਸੀ। ਕੁਛ ਨਹੀਂ ਵਿਹਲੇ
ਬਲੌਗ।
ਬਲੌਗ। ਮਿਲੋ ਜੀ ਸਾਰੇ ਭਰਾ ਨੂੰ, ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਕੱਲ ਦੀ ਤਿਆਰੀ ਕਰਕੇ ਜਾ ਰਿਹਾ ਨਾ ਅੱਜ।
ਹਾਂ,
ਇਹ ਕੀ ਮੈਦਾ ਆ?
ਮੈਦਾ ਮੈਦਾ ਗੁੰਨਣਾ ਗੁੰਨਣ ਲੱਗਾ ਸਾਲਿਆ ਹੁਣ।
ਮੈਦਾ ਬਣਾਉਣ ਲੱਗਾ, ਗੁੰਨਣ ਲੱਗਾ। ਚੁੱਪ ਕਰ ਜਾ, ਬੁਲਾ ਬੁਲਾਇਆ ਤੈਨੂੰ ਕਿਸੇ ਨੇ?
ਲੈ ਸਾਲਾ ਮੈਂ ਤਾਂ
ਤੂੰ ਨਕਲੀ ਸ਼ੈਫ, ਚੁੱਪ ਕਰ। ਆ ਦੇਖੋ, ਏਦਾਂ ਮੈਦਾ ਗੁੰਨੀ ਦਾ ਹੁੰਦਾ ਮਿੱਤਰੋ। ਐਂ ਬੋਲੀ ਜਾਂਦੇ ਆ, ਪਤਾ ਪੂਰਾ ਹੈ ਨਹੀਂ ਇਹਨਾਂ ਨੂੰ ਕੁਛ। ਬਾਕੀ ਮਿੱਤਰੋ, ਆ ਤੇਲ ਆ, ਇਹ ਛੱਡ ਦੇਣਾ, ਕੱਲ੍ਹ ਨੂੰ ਨਵਾਂ ਪਾਵਾਂਗੇ। ਦਿਨ ਚ ਤਿੰਨ ਵਾਰੀ ਚੇਂਜ ਕਰੀ ਜਾਣਾ, ਤਿੰਨ ਵਾਰੀ ਚੇਂਜ ਕਰੀਦਾ। ਬਾਕੀ ਇਧਰ ਆਈਸਕ੍ਰੀਮਾਂ ਉਸਕ੍ਰੀਮਾਂ ਰੱਖੀਆਂ ਭਾਈ ਉਹਨਾਂ ਨੇ, ਆ ਫਰਾਈ ਫਰੂਈ ਤਲ ਕੇ ਦੇ ਦਿੰਦੇ ਆ ਭਾਈ ਹੁਣੀ, ਰੈਡੀਮੇਡ ਲਿਆਉਂਦੇ, ਬਸ ਤਲ ਕੇ ਦੇ ਦਿੰਦੇ, ਮਸਾਲੇ ਮਸੂਲੇ ਪਾ ਕੇ।
ਓਕੇ ਓਏ, ਕਿੰਨਾ ਟਾਈਮ ਚੱਲ
ਆ ਪੈਰੀ ਪੈਰੀ ਮਸਾਲਾ ਥੱਲੇ ਛੱਡ ਦਿੱਤਾ ਸਾਰਾ।
ਉਹ ਖਾਲੀ ਹੈ ਇਹ।
ਆਹ ਕੀ ਆ
ਖਾਲੀ ਹੈ ਇੱਕ ਤਰ੍ਹਾਂ ਦਾ, ਥੋੜਾ ਜਿਹਾ ਥੋੜਾ ਜਿਹਾ ਹੀ ਹੈ ਵੈਸੇ।
ਸਾਲਿਆ ਸਿੱਟਿਆ ਇੰਨਾ ਮਿੱਤਰੋ, ਖਰਾਬ ਕਰਦਾ ਚੀਜ਼ਾਂ ਇਹ। ਬਾਕੀ ਆ ਪਿਆਜ਼ ਵੀ ਰੱਖੇ ਇੱਥੇ ਭਾਈ ਉਹਨਾਂ ਨੇ, ਖਾਈ ਜਾਓ ਚੱਕ ਕੇ, ਆਪਾਂ ਨੂੰ ਤਾਂ ਆਇਆ। ਓ ਓ ਚਲੋ ਹੈਲੋ
ਪਤੰਗ ਚਲਾਉਣੇ ਆਪਾਂ ਕੱਲ। ਕਾਲੀ ਐ ਐ ਕਰ ਲੋ, ਇਧਰੋਂ ਐ ਕਰਕੇ ਇਦਾਂ ਗੋਲੀ ਰਿਲੋਡ ਕਰੋ।
ਮਿੱਤਰੋ, ਆਹ ਦੇਖੋ, ਦੁਬਾਰਾ ਦੁਬਾਰਾ ਲੋਕਾਂ ਨੂੰ ਵੀ ਆਹ ਦੇਖੋ, ਏਦਾਂ ਰਬੜ ਹੁੰਦੀ ਹੈ ਨਾ, ਇਦਾਂ ਨੂੰ ਉਂਗਲੀ 'ਚ ਫਸਾ ਕੇ ਜਾਂ ਕੱਢ ਦੇ ਫਿਰ।
ਆ ਐ ਕਰਕੇ ਟਕਾਉਣੀ ਐ, ਰਿਲੋਡ ਕਰਨੀ ਆ, ਠੀਕ ਆ, ਐ ਕਰਨਾ ਐ। ਉਹ ਚੱਲ ਉਹ ਗਈ, ਉਹ ਪਰ ਪਾੜਦੀ ਗਈ।
ਆਹੋ, ਪਤਾ ਨਹੀਂ ਕਿੱਧਰ ਗਏ ਇੱਧਰ ਕੋਈ
ਗੋਲੀ ਨਹੀਂ ਪਾਉਣੀ ਆਉਂਦੀ।
ਉਂਗਲੀਆਂ ਜੋੜ। ਹਾਂ ਬਸ ਛੱਡ ਦੇ, ਉਂਗਲੀਆਂ ਵਿੰਗੀਆਂ ਆ।
ਲੈ ਉਹ ਆ ਕਿੱਦਾਂ ਇਧਰੋਂ ਉੱਪਰੋਂ ਕੱਢਦਾ।
ਗੂਠਾ ਹੀ ਗੂਠਾ ਹੀ ਆ ਦੇ, ਮੈਂ ਕਰਕੇ ਦਿਖਾਉਣਾ, ਬੰਦ ਕਰੀ। ਮਿੱਤਰੋ, ਮੀਂਹ ਹਟਿਆ ਹੀ ਨਹੀਂ ਰਿਹਾ, ਫੇਰ ਪੈਣ ਲੱਗ ਪਿਆ। ਮਾੜਾ ਮਾੜਾ ਭੂਰ ਜੀ ਪੈਂਦੀ ਆ, ਦੇਖ
ਉਹਨੇ ਛਾਤੀ ਪਾੜ ਦੇਣੀ ਅੱਜ।
ਕਿੱਦਾਂ ਕਰਾਉਣੀ ਓਏ?
ਆਹ ਦੇਖੋ, ਮਾੜੀ ਮਾੜੀ ਦਿਖਦੀ ਹੋਣੀ ਸਾਨੂੰ।
ਇਹ ਦੇਖੀ ਏਦਾਂ।
ਆ ਦੇ ਆ ਕਿੱਦਾਂ ਚਲਾਉਂਦਾ ਵਾ ਕੀ, ਇਹਦਾ ਹੱਥਾਂ 'ਚ ਚਲਾਈ ਜਾਂਦਾ ਫੇਰ।
ਆਹ ਬਾ ਇਹ ਨਕਲੀ ਆ, ਨਕਲੀ ਆ ਇਹ, ਇਹ ਨਕਲੀ ਆ ਇਹ। ਇਹ ਇਹਨੂੰ ਨਹੀਂ, ਇਹਨੂੰ ਨਹੀਂ ਆਉਣਾ ਮਿੱਤਰੋ, ਕਿੰਨਾ ਟਾਈਮ ਹੋ ਗਿਆ ਇਹਨੂੰ।
ਨਕਲੀ ਆ ਇਹ, ਇਹਨੂੰ ਚਲਾਉਣੀ ਨਹੀਂ ਆਉਣੀ ਬੰਦੂਕ। ਆ ਕਿੱਦਾਂ ਬੰਦਾ ਚਲਾਉ।
ਤਾਂ ਹੀ ਤਾਂ ਹੀ ਮਿੱਤਰੋ, ਆਰਡਰ ਆ ਗਿਆ ਪੰਜ ਟਿੱਕੀਆਂ ਦਾ।
ਤੇਲ ਗਰਮ ਹੋ ਰਿਹਾ ਵਾ।
ਕਿੰਨੇ ਰੁਪਏ ਦਾ ਟਿੱਕੀਆਂ ਦੀ ਪਲੇਟ ਦਿੰਦੇ ਆ ਭਾਜੀ?
ਪਲੇਟ ਪੰਜਾਹਾਂ ਦੀ, ਉਦਾਂ ਦਸਾਂ ਦੀ।
ਉੱਦਾਂ ਦਸਾਂ ਦੀ ਆ ਪਲੇਟ, ਪੰਜਾਹਾਂ ਦੀ, ਉੱਦਾਂ ਦਸਾਂ ਦੀ ਆ। ਹਾਂਜੀ, ਨਕਲੀ ਸ਼ੈਫ ਕੰਮ ਕਰ ਲੈ ਗਿਆ ਆਰਡਰ ਉਡਰ ਦੇਣ।
ਚੱਲਦੇ
ਮਿੱਤਰੋ, ਆਪਾਂ ਆਏ ਦੁਕਾਨ ਤੇ ਤੇ ਬਾਕੀ ਮੁੰਡਾ ਮਿਹਨਤ ਬਹੁਤ ਕਰਦਾ ਯਾਰ, ਮਿਹਨਤ ਕਰਦਾ ਨਾ ਮੁੰਡਾ ਯਾਰ।
ਕਰਕੇ ਪਤਾ ਲੱਗਦਾ ਆ।
ਆਹੋ, ਆਪਾਂ ਤਾਂ ਮਿੱਤਰੋ ਕਹਿ ਦਿੰਦੇ ਸੌਖਾ ਆਰਡਰ ਲਾ ਤਾ, ਆਰਡਰ ਲਾ ਦੇ, ਇੱਦਾਂ ਆਰਡਰ ਲਾ ਦੇ।
ਹਾਂ, ਇਦਾਂ ਨਹੀਂ ਪਤਾ ਲੱਗਦਾ। ਆਪਾਂ ਤਾਂ ਕਹਿ ਦਿੰਦੇ ਆ ਸੌਖਾ ਆ, ਸੌਖਾ ਆ।
ਆਹ ਦੇਖੋ, ਪਹਿਲਾਂ ਤਾਂ ਇੱਥੇ ਅੱਗੇ ਆ, ਠੀਕ ਆ, ਇੱਥੇ ਖਾਣਾ ਪੈਂਦਾ ਗਰਮੀ 'ਚ, ਇੱਥੇ ਆ ਗਿਆ, ਇੱਥੇ ਮੁੜ ਕੇ ਪੱਖਾ ਚੱਲਦਾ ਸਿਖਰ ਦੁਪਹਿਰੇ, ਉੱਪਰੋਂ ਗਰਮੀ ਪੈਂਦੀ, ਤੁਹਾਨੂੰ ਪਤਾ ਸਾਰਾ ਤਪ ਜਾਂਦਾ।
ਇਹ ਤਾਂ ਕੰਮ ਕਰਨ ਵਾਲੇ ਨੂੰ ਪਤਾ ਆ,
ਆ ਵੀ ਮਿੱਤਰੋ ਜੇ ਚੱਲਦਾ ਹੋਵੇ, ਇੱਥੇ ਵੀ ਗਰਮੀ ਆ, ਇੱਥੇ ਵੀ ਗਰਮੀ ਆ, ਸਾਰਾ ਐਨ ਗਰਮ ਹੋ ਜਾਂਦਾ। ਤੇ ਮੁੰਡਾ ਤਾਂ ਵੀ ਕੰਮ ਕਰੀ ਜਾਂਦਾ ਆ ਵੀ ਮਿੱਤਰੋ, ਇਹ ਵੀ ਗਰਮ ਆ, ਮਿਹਨਤੀ ਆ, ਮਿਹਨਤ ਦਾ ਮੁੱਲ ਪੈਣਾ ਚਾਹੀਦਾ ਉਹਦੇ।
ਮਿਹਨਤੀ ਆ ਮੁੰਡਾ। ਇਹਨਾਂ ਦੇ ਮੁੰਡੇ ਚਾਹੀਦੇ ਸਾਡੇ Punjab ਨੂੰ, ਏਦਾਂ ਦੇ ਨਹੀਂ ਬੰਦ।
ਸਪੋਰਟ ਕਰੋ ਮਿੱਤਰੋ ਪੰਜਾਬੀ ਵੀਰਾਂ ਨੂੰ ਆਪਣਿਆਂ ਨੂੰ, ਆਰਡਰ ਉਡਰ ਜ਼ਿਆਦਾ ਦਿਆ ਕਰੋ, ਸਪੋਰਟ ਕਰਨੀ ਚਾਹੀਦੀ ਆਪਣੇ ਪੰਜਾਬੀ ਵੀਰਾਂ ਨੂੰ। ਚੰਗਾ ਭਾਜੀ, Okay bye.
ਮਿਹਨਤੀ ਲੜਕਾ। ਸਤਿ ਸ਼੍ਰੀ ਅਕਾਲ।
ਚੰਗਾ ਜੀ ਮਹਾਰਾਜ, ਚਲੋ ਮਿਲਦੇ ਹਾਂ, Bye
ਚੰਗਾ ਬਣੀ। okay okay.
Bye.
Hello ਪੂਰਾ।
ਮਿਲਦੇ ਹਾਂ ਮਿੱਤਰੋ ਤੁਹਾਨੂੰ ਕੱਲ੍ਹ ਦੇ ਵਲੌਗ, ਅੱਜ ਲਈ ਇੰਨਾ ਕੀ ਰੱਖਦੇ ਹਾਂ। ਚੰਗਾ ਜੀ, ਬਾਏ।